ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ, ਭਗਵਾਨ ਸ਼ਨੀਦੇਵ ਜੀ ਅੱਜ ਬਾਰਾਂ ਹੀ ਰਾਸ਼ੀਆਂ ਦੇ ਉੱਪਰ ਪ੍ਰਸੰਨ ਹੋ ਚੁੱਕੇ ਹਨ। ਸੋ ਬਾਰਾਂ ਹੀ ਰਾਸ਼ੀਆਂ ਨੂੰ ਕਿਹੜਾ ਕਿਹੜਾ ਅੱਜ ਵਰਦਾਨ ਮਿਲਣ ਵਾਲਾ ਹੈ ਜੀ। ਸੋ ਇਸ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸੁਣ ਲੈਣਾ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਭਗਵਾਨ ਸ਼ਨੀਦੇਵ ਜੀ ਲਿਖ ਕੇ ਹਾਜ਼ਰੀ ਲਗਵਾਓ ਤਾਂ ਕਿ ਤੁਹਾਡੇ ਉੱਤੇ ਜ਼ਿਆਦਾ ਉਹਨਾਂ ਦੀ ਕਿਰਪਾ ਵਰਸ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਰੀਰ ਦੇ ਕਿਸੇ ਅੰਗ ਵਿੱਚ ਦਰਦ ਹੋਣ ਦੀ ਸੰਭਾਵਨਾ ਹੈ। ਕਿਸੇ ਵੀ ਅਜਿਹੇ ਕੰਮ ਤੋਂ ਬਚੋ ਜਿਸ ਵਿੱਚ ਜ਼ਿਆਦਾ ਸਰੀਰ ਦੀ ਮਿਹਨਤ ਲੱਗੇ, ਜ਼ਿਆਦਾ ਆਰਾਮ ਹੀ ਕਰੋ। ਕਾਰੋਬਾਰੀਆਂ ਨੂੰ ਅੱਜ ਵਪਾਰ ਵਿੱਚ ਘਾਟਾ ਪੈ ਸਕਦਾ ਹੈ ਅਤੇ ਆਪਣੇ ਵਪਾਰ ਨੂੰ ਬਿਹਤਰ ਬਣਾਉਣ ਲਈ ਤੁਹਾਨੂੰ ਪੈਸਾ ਖਰਚ ਕਰਨਾ ਪੈ ਸਕਦਾ ਹੈ। ਪੜ੍ਹਾਈ ਦੇ ਸਮੇਂ ਘਰ ਤੋਂ ਬਾਹਰ ਜ਼ਿਆਦਾਤਰ ਰਹਿਣਾ ਤੁਹਾਡੇ ਮਾਤਾ-ਪਿਤਾ ਨੂੰ ਗੁੱਸੇ ਦਾ ਸ਼ਿਕਾਰ ਬਣਾ ਸਕਦਾ ਹੈ। ਕੈਰੀਅਰ ਦੇ ਲਈ ਯੋਜਨਾ ਬਣਾਉਣਾ ਓਨਾ ਹੀ ਮੁਸ਼ਕਲ ਹੈ ਜਿੰਨਾ ਕਿ ਖੇਡਣਾ। ਇਸ ਲਈ ਮਾਤਾ-ਪਿਤਾ ਨੂੰ ਖੁਸ਼ ਕਰਨ ਦੇ ਲਈ ਦੋਵਾਂ ਵਿੱਚ ਸੰਤੁਲਨ ਬਣਾਉਣਾ ਬਹੁਤ ਹੀ ਜ਼ਰੂਰੀ ਹੈ। ਤੁਸੀਂ ਦੇਖਭਾਲ ਕਰਨ ਵਾਲੇ ਅਤੇ ਸਮਝਣ ਵਾਲੇ ਦੋਸਤ ਨੂੰ ਹੀ ਮਿਲੋਗੇ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ ਚਾਰ ਤੇ ਭਾਗਸ਼ਾਲੀ ਰੰਗ ਹੈ ਜੀ ਭੂਰਾ ਤੇ ਸੁਰਮੀ। ਅਗਲੀ ਰਾਸ਼ੀ ਹੈ ਜੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ ਤੁਹਾਨੂੰ ਕਠਿਨਾਈਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਹਿੰਮਤ ਨਾ ਹਾਰੋ ਅਤੇ ਤੁਹਾਨੂੰ ਇੱਛਾ ਦਾ ਫਲ ਪਾਉਣ ਲਈ ਸਖਤ ਮਿਹਨਤ ਕਰਨੀ ਹੋਵੇਗੀ। ਨਾਕਾਮੀਆਂ ਨੂੰ ਤਰੱਕੀ ਦਾ ਆਧਾਰ ਨਾ ਬਣਾਓ। ਮੁਸ਼ਕਿਲ ਘੜੀ ਵਿੱਚ ਰਿਸ਼ਤੇਦਾਰ ਵੀ ਕੰਮ ਆ ਸਕਦੇ ਹਨ। ਮਾਲੀ ਸੁਧਾਰ ਦੀ ਵਜ੍ਹਾ ਨਾਲ ਜ਼ਰੂਰੀ ਖਰੀਦਦਾਰੀ ਕਰਨਾ ਆਸਾਨ ਹੋ ਜਾਵੇਗਾ। ਗੁਆਂਢੀਆਂ ਨਾਲ ਤੁਹਾਡਾ ਝਗੜਾ ਤੁਹਾਡੇ ਮੂਡ ਤੇ ਹੀ ਡਿਪੈਂਡ ਕਰਦਾ ਹੈ, ਪਰੰਤੂ ਇੰਨਾ ਗੁੱਸਾ ਨਾ ਹੋਵੇ ਕਿਉਂਕਿ ਤੁਹਾਡੇ ਅੰਦਰ ਹੋਰ ਅੱਗ ਭੜਕ ਸਕਦੀ ਹੈ। ਜੇਕਰ ਤੁਸੀਂ ਸਹਿਯੋਗ ਨਾਲ ਰਹੋਗੇ ਤਾਂ ਤੁਹਾਡਾ ਝਗੜਾ ਦੂਰ ਵੀ ਹੋ ਸਕਦਾ ਹੈ। ਤੁਸੀਂ ਆਪਣੇ ਸੀਨੀਅਰ ਨੂੰ ਅਨੇਕਾਂ ਅਧੂਰੇ ਕਾਰਜਾਂ ਨੂੰ ਸਹਿਣ ਕਰ ਸਕਦੇ ਹੋ, ਜਿਸ ਨਾਲ ਤੁਹਾਡੇ ਪਿਛਲੇ ਸਮੇਂ ਦੀ ਕੋਈ ਧਿਆਨ ਨਹੀਂ ਦਿੱਤਾ ਗਿਆ ਸੀ। ਅੱਜ ਤੁਹਾਡਾ ਖਾਲੀ ਸਮਾਂ ਤੁਹਾਡੇ ਦਫ਼ਤਰ ਦੇ ਕੰਮ ਕਰਨ ਵਿੱਚ ਬਤੀਤ ਹੋ ਜਾਵੇਗਾ। ਤੁਸੀਂ ਸ਼ਾਇਦ ਆਪਣੇ ਜੀਵਨ ਸਾਥੀ ਨਾਲ ਖੁਦ ਦੇ ਤਣਾਅ ਕਾਰਨ ਹੀ ਲੜਾਈ ਕਰ ਸਕਦੇ ਹੋ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ ਤਿੰਨ ਤੇ ਭਾਗਸ਼ਾਲੀ ਰੰਗ ਹੈ ਜੀ ਕੇਸਰੀ ਤੇ ਪੀਲਾ। ਅਗਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ ਦਾ ਦਿਨ ਤੁਹਾਡੇ ਲਈ ਬਹੁਤ ਹੀ ਕਿਸਮਤ ਭਰਿਆ ਸਾਬਿਤ ਹੋ ਜਾਵੇਗਾ। ਇਸ ਲਈ ਅੱਜ ਜੋ ਵੀ ਕੁਝ ਬੋਲੋਗੇ ਸੋਚ ਸਮਝ ਕੇ ਬੋਲੋ, ਕਿਉਂਕਿ ਥੋੜ੍ਹੀ ਜਿਹੀ ਬਾਤਚੀਤ ਦਿਨ ਭਰ ਦੇ ਖਿੱਚ ਅਤੇ ਵੱਡੇ ਵਿਵਾਦ ਦਾ ਰੂਪ ਵੀ ਲੈ ਸਕਦੀ ਹੈ ਅਤੇ ਤੁਹਾਨੂੰ ਤਣਾਅ ਦਾ ਪਲ ਵੀ ਦੇ ਸਕਦੀ ਹੈ। ਅੱਜ ਦੇ ਦਿਨ ਤੁਸੀਂ ਧਨ ਨਾਲ ਜੁੜੀ ਸਮੱਸਿਆ ਦੇ ਕਾਰਨ ਪਰੇਸ਼ਾਨ ਤਾਂ ਰਹਿ ਸਕਦੇ ਹੋ। ਇਸ ਲਈ ਤੁਹਾਨੂੰ ਆਪਣੇ ਵਿਸ਼ਵਾਸ ਪਾਤਰ ਦੀ ਸਲਾਹ ਲੈ ਕੇ ਹੀ ਕੰਮ ਸ਼ੁਰੂ ਕਰਨਾ ਚਾਹੀਦਾ ਹੈ।
ਆਪਣੇ ਪਰਿਵਾਰ ਨੂੰ ਸਹੀ ਸਮਾਂ ਦਿਓ, ਉਹਨਾਂ ਨੂੰ ਮਹਿਸੂਸ ਹੋਣ ਦਿਓ ਕਿ ਤੁਸੀਂ ਉਹਨਾਂ ਦਾ ਕਿੰਨਾ ਧਿਆਨ ਰੱਖਦੇ ਹੋ। ਉਹਨਾਂ ਨਾਲ ਚੰਗਾ ਸਮਾਂ ਬਿਤਾਓ ਅਤੇ ਸ਼ਿਕਾਇਤ ਦਾ ਮੌਕਾ ਨਾ ਦਿਓ। ਅੱਜ ਤੁਸੀਂ ਤੁਹਾਡਾ ਪਿਆਰ ਪਾਰਟਨਰ ਪਿਆਰ ਦੇ ਸਮੁੰਦਰ ਵਿੱਚ ਗੋਤੇ ਖਾਓਗੇ। ਅੱਜ ਤੁਸੀਂ ਬਿਨਾਂ ਦੱਸੇ ਇਕੱਲੇ ਹੀ ਸਮਾਂ ਬਿਤਾਉਣ ਲਈ ਘਰ ਤੋਂ ਬਾਹਰ ਜਾ ਸਕਦੇ ਹੋ। ਭਾਵੇਂ ਤੁਸੀਂ ਇਕੱਲੇ ਹੀ ਹੋਵੋਗੇ, ਉੱਥੇ ਲੱਖਾਂ ਚੀਜ਼ਾਂ ਤੁਹਾਡੇ ਦਿਮਾਗ ਵਿੱਚੋਂ ਆ ਜਾ ਰਹੀਆਂ ਹੋਣਗੀਆਂ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ ਇੱਕ ਤੇ ਭਾਗਸ਼ਾਲੀ ਰੰਗ ਹੈ ਜੀ ਸੰਤਰੀ ਤੇ ਸੋਨੇ ਰੰਗਾ। ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ ਤੁਹਾਨੂੰ ਮਹੱਤਵਪੂਰਨ ਫੈਸਲੇ ਲੈਣੇ ਹੋਣਗੇ, ਜਿਸ ਦੇ ਚੱਲਦਿਆਂ ਤੁਹਾਡਾ ਤਣਾਅ ਅਤੇ ਬੇਚੈਨੀ ਦਾ ਸਾਹਮਣਾ ਤੁਸੀਂ ਕਰ ਸਕਦੇ ਹੋ। ਆਪਣੇ ਲਈ ਪੈਸਾ ਬਚਾਉਣ ਦਾ ਖਿਆਲ ਤੁਹਾਡਾ ਵਿਚਾਰ ਅੱਜ ਪੂਰਾ ਹੋ ਜਾਵੇਗਾ। ਅੱਜ ਤੁਸੀਂ ਕਾਫੀ ਬਚਤ ਪਾਉਣ ਵਿੱਚ ਸੰਭਵ ਹੋ ਜਾਓਗੇ। ਦੋਸਤੋ, ਸ਼ਾਮ ਦੇ ਲਈ ਕੋਈ ਵਧੀਆ ਯੋਜਨਾ ਬਣਾ ਕੇ ਤੁਹਾਡਾ ਦਿਨ ਭਰ ਖੁਸ਼ੀਆਂ ਭਰਿਆ ਬਣ ਜਾਵੇਗਾ। ਪਿਆਰ ਭਰੀ ਜ਼ਿੰਦਗੀ ਆਸ ਲੈ ਕੇ ਆਵੇਗੀ। ਕੋਈ ਨਵਾਂ ਕੰਮ ਜਾਂ ਪ੍ਰੋਜੈਕਟ ਸ਼ੁਰੂ ਕਰਨ ਤੋਂ ਪਹਿਲਾਂ ਉਸ ਨਾਲ ਗੱਲਬਾਤ ਕਰੋ ਜਿਨ੍ਹਾਂ ਨੂੰ ਉਸ ਖੇਤਰ ਦਾ ਕਾਫੀ ਜ਼ਿਆਦਾ ਅਨੁਭਵ ਹੋਵੇ। ਜੇਕਰ ਅੱਜ ਤੁਹਾਡੇ ਕੋਲ ਸਮਾਂ ਹੈ ਤਾਂ ਉਹਨਾਂ ਨੂੰ ਮਿਲੋ, ਉਹਨਾਂ ਤੋਂ ਸੁਝਾਅ ਅਤੇ ਸਲਾਹ ਲੈ ਲਓ। ਇੱਕ ਵਿਆਹੁਤਾ ਜ਼ਿੰਦਗੀ ਵਿੱਚ ਤੁਹਾਡੀ ਵਿਸ਼ੇਸ਼ ਥਾਂ ਬਣ ਜਾਵੇਗੀ, ਪਰ ਅੱਜ ਤੁਸੀਂ ਕੋਸ਼ਿਸ਼ ਕਰੋਗੇ ਕਿ ਦੂਜੇ ਤੁਹਾਡੇ ਕਰੀਬ ਆਉਣ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ ਪੰਜ ਤੇ ਭਾਗਸ਼ਾਲੀ ਰੰਗ ਹੈ ਜੀ ਹਰਾ ਤੇ ਫਿਰੋਜ਼ੀ। ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ ਤੁਸੀਂ ਵਿਸ਼ਵਾਸ ਹੀ ਕਰਨਾ ਹੈ ਤੇ ਯਕੀਨ ਦੀ ਬਹਾਦਰੀ ਦੀ ਹੀ ਤੁਹਾਡੀ ਅੱਜ ਅਸਲ ਪਰਖ ਹੋ ਜਾਵੇਗੀ। ਇਸ ਦੇ ਬਲ ਤੇ ਤੁਸੀਂ ਲੰਮੇ ਵਕਤ ਤੋਂ ਚੱਲਦੀ ਰਹੀ ਬਿਮਾਰੀ ਤੋਂ ਛੁਟਕਾਰਾ ਪਾ ਸਕਦੇ ਹੋ। ਕੁਝ ਜ਼ਰੂਰੀ ਯੋਜਨਾਵਾਂ ਦੀ ਚਲਾਈ ਆਈ ਬਣ ਜਾਵੇਗੀ। ਪਰਿਵਾਰ ਦੇ ਮੈਂਬਰਾਂ ਦਾ ਤੁਹਾਡੇ ਜੀਵਨ ਵਿੱਚ ਵਿਸ਼ੇਸ਼ ਮਹੱਤਵ ਹੋਵੇਗਾ। ਪਿਆਰ ਇੱਕ ਅਜਿਹਾ ਜਜ਼ਬਾ ਹੈ ਜਿਸ ਨੂੰ ਨਾ ਸਿਰਫ ਮਹਿਸੂਸ ਕੀਤਾ ਜਾ ਸਕਦਾ ਹੈ, ਬਲਕਿ ਆਪਣੇ ਪਿਆਰ ਨਾਲ ਵੰਡਣਾ ਵੀ ਚਾਹੀਦਾ ਹੈ। ਤਣਾਅ ਭਰਿਆ ਦਿਨ ਹੈ ਜਦੋਂ ਨਜ਼ਦੀਕੀ ਲੋਕਾਂ ਨਾਲ ਕਈ ਮਤਭੇਦ ਉੱਭਰ ਸਕਦੇ ਹਨ। ਅੱਜ ਤੁਹਾਡਾ ਵਿਵਾਹਿਕ ਜੀਵਨ ਖੁਸ਼ੀ, ਪਿਆਰ ਅਤੇ ਉਲਾਸ ਦਾ ਕੇਂਦਰ ਬਣ ਸਕਦਾ ਹੈ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ ਤਿੰਨ ਤੇ ਭਾਗਸ਼ਾਲੀ ਰੰਗ ਹੈ ਜੀ ਕੇਸਰੀ ਤੇ ਪੀਲਾ। ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ ਤੁਹਾਡੇ ਕਿਸੇ ਅੰਗ ਵਿੱਚ ਦਰਦ ਜਾਂ ਤਣਾਅ ਨਾਲ ਜੁੜੀ ਕੋਈ ਸਮੱਸਿਆ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਜਲਦਬਾਜ਼ੀ ਵਿੱਚ ਨਿਵੇਸ਼ ਨਾ ਕਰੋ। ਜੇਕਰ ਤੁਸੀਂ ਸਭ ਮੁਮਕਿਨ ਕਰਨਾ ਚਾਹੁੰਦੇ ਹੋ ਤਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ। ਰੁਕੇ ਘਰੇਲੂ ਕੰਮ ਆਪਣੇ ਜੀਵਨ ਸਾਥੀ ਨਾਲ ਮਿਲ ਕੇ ਹੀ ਪੂਰਾ ਕਰਨ ਦੀ ਵਿਵਸਥਾ ਬਣਾਓ। ਪਿਆਰ ਦੇ ਆਨੰਦ ਦਾ ਅਨੁਭਵ ਕੀਤਾ ਜਾ ਸਕਦਾ ਹੈ। ਜੇਕਰ ਤੁਸੀਂ ਅੱਜ ਖਰੀਦਦਾਰੀ ਲਈ ਜਾਂਦੇ ਹੋ, ਆਪਣੇ ਲਈ ਕੋਈ ਵਧੀਆ ਕੱਪੜੇ ਦੀ ਸਮੱਗਰੀ ਲੈ ਕੇ ਆਓਗੇ। ਇਹ ਤੁਹਾਡੀ ਵਿਵਾਹਿਕ ਜ਼ਿੰਦਗੀ ਦਾ ਸਭ ਤੋਂ ਖਾਸ ਦਿਨ ਰਹਿਣ ਵਾਲਾ ਹੈ। ਤੁਸੀਂ ਪਿਆਰ ਦੀ ਗਹਿਰਾਈ ਦਾ ਅਨੁਭਵ ਕਰੋਗੇ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ ਦੋ ਤੇ ਭਾਗਸ਼ਾਲੀ ਰੰਗ ਹੈ ਜੀ ਚਾਂਦੀ ਤੇ ਚਿੱਟਾ।
ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਿਹਤ ਨੂੰ ਲੈ ਕੇ ਤੁਹਾਨੂੰ ਅੱਜ ਜ਼ਿਆਦਾ ਦੇਖਭਾਲ ਦੀ ਜ਼ਰੂਰਤ ਕਰਨੀ ਹੋਵੇਗੀ। ਅੱਜ ਤੁਹਾਨੂੰ ਬੇਵਜ੍ਹਾ ਪੈਸਾ ਖਰਚ ਕਰਨ ਤੋਂ ਖੁਦ ਨੂੰ ਰੋਕਣਾ ਚਾਹੀਦਾ ਹੈ, ਨਹੀਂ ਤਾਂ ਲੋੜ ਦੇ ਸਮੇਂ ਤੁਹਾਡੇ ਕੋਲ ਪੈਸੇ ਦੀ ਘਾਟ ਹੋ ਸਕਦੀ ਹੈ। ਤੁਹਾਡੇ ਆਕਰਸ਼ਣ ਅਤੇ ਵਿਅਕਤੀਤਵ ਦੇ ਜ਼ਰੀਏ ਤੁਹਾਨੂੰ ਕੁਝ ਨਵੇਂ ਦੋਸਤ ਮਿਲਣਗੇ। ਪਿਆਰ ਰੱਬ ਦੀ ਪੂਜਾ ਵਾਂਗ ਪਵਿੱਤਰ ਹੈ। ਅੱਜ ਇਹ ਤੁਹਾਨੂੰ ਸੱਚੇ ਅਰਥਾਂ ਵਿੱਚ ਧਰਮ, ਅਧਿਆਤਮਿਕਤਾ ਵੱਲ ਲੈ ਕੇ ਜਾ ਸਕਦਾ ਹੈ। ਬਿਨਾਂ ਕੋਈ ਨੋਟਿਸ ਦਿੱਤੇ ਅੱਜ ਤੁਹਾਡੇ ਘਰ ਦੂਰ ਦਾ ਰਿਸ਼ਤੇਦਾਰ ਆ ਸਕਦਾ ਹੈ, ਜਿਸ ਨਾਲ ਤੁਹਾਡਾ ਜ਼ਿਆਦਾਤਰ ਸਮਾਂ ਬਤੀਤ ਹੋ ਜਾਵੇਗਾ। ਆਪਣੇ ਜੀਵਨ ਸਾਥੀ ਦੇ ਨਾਲ ਅੱਜ ਤੁਸੀਂ ਇੱਕ ਸ਼ਾਨਦਾਰ ਸ਼ਾਮ ਗੁਜ਼ਾਰ ਸਕਦੇ ਹੋ। ਤੁਹਾਡਾ ਅੱਜ ਭਾਗਸ਼ਾਲੀ ਨੰਬਰ ਹੈ ਜੀ ਚਾਰ ਤੇ ਭਾਗਸ਼ਾਲੀ ਰੰਗ ਹੈ ਜੀ ਭੂਰਾ ਅਤੇ ਸੁਰਮਈ। ਅਗਲੀ ਰਾਸ਼ੀ ਹੈ ਜੀ ਬ੍ਰਿਸ਼ਕ ਰਾਸ਼ੀ। ਬ੍ਰਿਸ਼ਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਸੀਂ ਅੱਜ ਖੁਦ ਨੂੰ ਬਿਮਾਰ ਮਹਿਸੂਸ ਕਰ ਸਕਦੇ ਹੋ। ਮਾਲੂਮ ਹੁੰਦਾ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਬੇਝਿਜਕ ਕੰਮਕਾਜ ਤਾਂ ਤੁਹਾਨੂੰ ਥਕਾ ਸਕਦਾ ਹੈ। ਤੁਹਾਨੂੰ ਆਪਣਾ ਪੈਸਾ ਇਕੱਠਾ ਕਰਨਾ ਅਤੇ ਇਹ ਜਾਣਨ ਦੀ ਲੋੜ ਹੈ ਕਦੋਂ ਤੇ ਕਿੱਥੇ ਸਮਝਦਾਰੀ ਨਾਲ ਖਰਚਣਾ ਹੈ, ਨਹੀਂ ਤਾਂ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਪਛਤਾਉਣਾ ਪੈ ਸਕਦਾ ਹੈ। ਤੁਹਾਡਾ ਮਜ਼ਾਕੀਆ ਸੁਭਾਅ ਤੁਹਾਡੇ ਚਾਰਾਂ ਹੀ ਪਾਸਿਆਂ ਤੋਂ ਵਾਤਾਵਰਣ ਨੂੰ ਖੁਸ਼ਨੁਮਾ ਬਣਾ ਸਕਦਾ ਹੈ। ਸੰਭਵ ਹੈ ਕਿ ਅੱਜ ਤੁਸੀਂ ਆਪਣੇ ਪਿਆਰੇ ਨੂੰ ਟੌਫੀਆਂ ਅਤੇ ਕੈਂਡੀ ਫਲੌਕਸ ਵਗੈਰਾ ਦੇਵੋ। ਅੱਜ ਦੀ ਬਿਜ਼ੀ ਜੀਵਨ ਸ਼ੈਲੀ ਵਿੱਚੋਂ ਆਪਣੇ ਲਈ ਸਮਾਂ ਕੱਢਣਾ ਬਹੁਤ ਮੁਸ਼ਕਿਲ ਹੈ, ਪਰੰਤੂ ਅੱਜ ਅਜਿਹਾ ਦਿਨ ਹੈ ਜਦੋਂ ਤੁਹਾਡੇ ਕੋਲ ਆਪਣੇ ਲਈ ਭਰਪੂਰ ਸਮਾਂ ਹੋਵੇਗਾ। ਤੁਹਾਡਾ ਜੀਵਨ ਸਾਥੀ ਬਿਨਾਂ ਕੁਝ ਜਾਣੇ ਕੁਝ ਅਜਿਹਾ ਖਾਸ ਕੰਮ ਕਰ ਸਕਦਾ ਹੈ ਜਿਸ ਨੂੰ ਸੱਚਮੁੱਚ ਕਦੇ ਭੁੱਲ ਨਹੀਂ ਸਕੋਗੇ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ ਛੇ ਤੇ ਭਾਗਸ਼ਾਲੀ ਰੰਗ ਹੈ ਜੀ ਪਾਰਦਰਸ਼ੀ ਤੇ ਗੁਲਾਬੀ। ਅਗਲੀ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ ਤੁਹਾਡੀ ਕਿਸੇ ਦੋਸਤ ਦੇ ਨਾਲ ਗਲਤਫਹਿਮੀ ਹਾਲਾਤ ਖੜੇ ਹੋ ਸਕਦੇ ਹਨ। ਕਿਸੇ ਵੀ ਫੈਸਲੇ ਤੇ ਪਹੁੰਚਣ ਤੋਂ ਪਹਿਲਾਂ ਸੰਤੁਲਿਤ ਨਜ਼ਰੀਏ ਨਾਲ ਦੋਵਾਂ ਹੀ ਪੱਖਾਂ ਨੂੰ ਪਰਖੋ। ਕਿਸੇ ਕਰੀਬੀ ਰਿਸ਼ਤੇਦਾਰ ਦੀ ਮਦਦ ਦੇ ਨਾਲ ਤੁਸੀਂ ਆਪਣੇ ਕਾਰੋਬਾਰ ਨੂੰ ਵਧੀਆ ਕਰ ਸਕਦੇ ਹੋ, ਜਿਸ ਨਾਲ ਤੁਹਾਨੂੰ ਆਰਥਿਕ ਲਾਭ ਵੀ ਹੋ ਸਕਦਾ ਹੈ। ਇੱਕ ਬਿਹਤਰੀਨ ਸ਼ਾਮ ਦੇ ਲਈ ਰਿਸ਼ਤੇਦਾਰ ਦੋਸਤ ਤੁਹਾਡੇ ਘਰ ਆ ਸਕਦੇ ਹਨ। ਤੁਹਾਨੂੰ ਆਪਣੇ ਪਿਆਰੇ ਦੀਆਂ ਬਾਹਾਂ ਵਿੱਚ ਆਰਾਮ ਮਹਿਸੂਸ ਹੋਵੇਗਾ। ਦਿਨ ਭਰ ਵਿਅਸਤ ਰਹਿਣ ਦੇ ਬਾਵਜੂਦ ਅੱਜ ਤੁਸੀਂ ਆਪਣੇ ਲਈ ਸਮਾਂ ਕੱਢ ਲਵੋਗੇ। ਅੱਜ ਤੁਸੀਂ ਖਾਲੀ ਸਮੇਂ ਵਿੱਚ ਕੁਝ ਰਚਨਾਤਮਕ ਵੀ ਕਰ ਸਕਦੇ ਹੋ। ਅੱਜ ਤੁਸੀਂ ਆਪਣੇ ਵਿਆਹੁਤਾ ਜ਼ਿੰਦਗੀ ਦੇ ਸਾਰੇ ਹੀ ਦੁਖੀ ਯਾਦਾਂ ਨੂੰ ਭੁੱਲ ਜਾਵੋਗੇ ਅਤੇ ਅੱਜ ਦਾ ਭਰਪੂਰ ਲੁਤਫ ਉਠਾਓਗੇ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ ਤਿੰਨ ਤੇ ਭਾਗਸ਼ਾਲੀ ਰੰਗ ਹੈ ਜੀ ਕੇਸਰੀ ਤੇ ਪੀਲਾ। ਅਗਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ ਚਿੜਚਿੜੇ ਸੁਭਾਅ ਨੂੰ ਕਾਬੂ ਵਿੱਚ ਰੱਖੋ, ਨਹੀਂ ਤਾਂ ਰਿਸ਼ਤਿਆਂ ਵਿੱਚ ਕਦੀ ਨਾ ਮਿਟਣ ਵਾਲੀ ਖਟਾਸ ਪੈਦਾ ਹੋ ਸਕਦੀ ਹੈ। ਇਸ ਤੋਂ ਬਚਣ ਲਈ ਆਪਣੇ ਨਜ਼ਰੀਏ ਵਿੱਚ ਖੁੱਲ੍ਹਾਪਣ ਅਪਣਾਓ ਅਤੇ ਪੱਖਪਾਤ ਨੂੰ ਛੱਡ ਦਿਓ। ਅੱਜ ਤੁਹਾਡੇ ਦਫ਼ਤਰ ਦਾ ਕੋਈ ਸਹਿਕਰਮੀ ਤੁਹਾਡੀ ਕੀਮਤੀ ਵਸਤੂ ਚੋਰੀ ਕਰ ਸਕਦਾ ਹੈ, ਇਸ ਲਈ ਅੱਜ ਆਪਣੇ ਸਮਾਨ ਦਾ ਧਿਆਨ ਰੱਖਣ ਦੀ ਲੋੜ ਹੈ। ਤੁਹਾਡੇ ਬੱਚੇ ਦਾ ਐਵਾਰਡ ਸਮਾਗਮ ਦਾ ਬੁਲਾਵਾ ਤੁਹਾਡੇ ਲਈ ਹਾਸਿਆਂ ਭਰਿਆ ਹੋ ਸਕਦਾ ਹੈ।
ਉਹ ਤੁਹਾਡੀ ਉਮੀਦ ਤੇ ਖਰੇ ਉਤਰਨਗੇ ਅਤੇ ਤੁਸੀਂ ਉਸ ਦੇ ਨਾਲ ਆਪਣੇ ਸੁਪਨਿਆਂ ਨੂੰ ਸਾਕਾਰ ਹੁੰਦਿਆਂ ਵੇਖੋਗੇ। ਤੁਹਾਡਾ ਮਹਿਬੂਬ ਸਾਰਾ ਦਿਨ ਤੁਹਾਨੂੰ ਬੁਰੀ ਤਰ੍ਹਾਂ ਨਾਲ ਯਾਦ ਕਰ ਰਿਹਾ ਹੈ। ਇੱਕ ਯੋਜਨਾ ਬਣਾਓ ਕਿ ਇਸ ਨੂੰ ਆਪਣੇ ਜੀਵਨ ਦਾ ਇੱਕ ਵਧੀਆ ਦਿਨ ਬਣਾਓ। ਖਾਲੀ ਸਮੇਂ ਦਾ ਭਰਪੂਰ ਲਾਭ ਉਠਾਓ। ਜੋ ਬੀਤੇ ਦਿਨ ਵਿੱਚ ਪੂਰੇ ਨਹੀਂ ਸੁਪਨੇ ਹੋਏ, ਉਹ ਤੁਸੀਂ ਅੱਜ ਪੂਰੇ ਕਰ ਸਕਦੇ ਹੋ, ਪਰ ਇੱਕ ਲੰਮੇ ਸਮੇਂ ਦੇ ਆਧਾਰ ਤੇ ਵਿਆਹ ਨੂੰ ਖਰਾਬ ਵੀ ਨਹੀਂ ਕਰਨਾ ਚਾਹੀਦਾ। ਸਾਵਧਾਨ ਰਹੋ ਕਿ ਦੂਜਿਆਂ ਦੇ ਕਹਿਣ ਤੇ ਸੁਝਾਵਾਂ ਤੇ ਭਰੋਸਾ ਨਾ ਕਰੋ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ ਤਿੰਨ ਤੇ ਭਾਗਸ਼ਾਲੀ ਰੰਗ ਹੈ ਜੀ ਕੇਸਰੀ ਤੇ ਪੀਲਾ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਾਵਨਾਵਾਂ ਦੀ ਰਫ਼ਤਾਰ ਤੇਜ਼ ਹੋਵੇਗੀ। ਤੁਹਾਡਾ ਵਿਵਹਾਰ ਆਸ-ਪਾਸ ਦੇ ਲੋਕਾਂ ਨੂੰ ਉਲਝਣ ਵਿੱਚ ਪਾ ਸਕਦਾ ਹੈ। ਤੁਹਾਡਾ ਵਿਵਹਾਰ ਆਸ-ਪਾਸ ਦੇ ਲੋਕਾਂ ਵਿੱਚ ਉਲਝਣ ਪੈਦਾ ਕਰ ਸਕਦਾ ਹੈ। ਜੇਕਰ ਤੁਸੀਂ ਤੁਰੰਤ ਨਤੀਜਾ ਚਾਹੋਗੇ ਤਾਂ ਉਦਾਸੀ ਤੁਹਾਨੂੰ ਘੇਰ ਸਕਦੀ ਹੈ। ਭੈਣ ਭਰਾ ਦੀ ਮਦਦ ਨਾਲ ਅੱਜ ਤੁਹਾਨੂੰ ਕੋਈ ਆਰਥਿਕ ਲਾਭ ਹੋ ਸਕਦਾ ਹੈ। ਆਪਣੇ ਭੈਣ ਭਰਾਵਾਂ ਦੀ ਸਲਾਹ ਲਓ। ਦੋਸਤ ਸ਼ਾਮ ਦੇ ਲਈ ਕੋਈ ਵਧੀਆ ਯੋਜਨਾ ਬਣਾ ਕੇ ਤੁਹਾਡਾ ਦਿਨ ਖੁਸ਼ ਭਰ ਖੁਸ਼ੀ ਭਰਿਆ ਬਣਾ ਦੇਣਗੇ। ਕੋਸ਼ਿਸ਼ ਕਰੋ ਬੋਲਣ ਤੇ ਕਾਬੂ ਰੱਖੋ, ਕਿਉਂਕਿ ਸਖਤ ਸ਼ਬਦ ਸ਼ਾਂਤੀ ਨੂੰ ਖਤਮ ਕਰਕੇ ਤੁਹਾਡੇ ਅਤੇ ਪ੍ਰੇਮੀ ਦੇ ਵਿਚਕਾਰ ਦਰਾੜ ਪੈਦਾ ਕਰ ਸਕਦੇ ਹਨ। ਅੱਜ ਵਿਦਿਆਰਥੀਆਂ ਨੂੰ ਆਪਣਾ ਕੰਮ ਕੱਲ੍ਹ ਤੱਕ ਮੁਲਤਵੀ ਕਰਨ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਅਤੇ ਆਪਣਾ ਕੰਮ ਖਾਲੀ ਸਮੇਂ ਵਿੱਚ ਹੀ ਪੂਰਾ ਕਰਨਾ ਚਾਹੀਦਾ ਹੈ। ਇਹ ਤੁਹਾਡੇ ਲਈ ਲਾਭਕਾਰੀ ਸਾਬਿਤ ਹੋ ਜਾਵੇਗਾ। ਖਰਾਬ ਮਿਜਾਜ਼ ਦੇ ਚੱਲਦੇ ਤੁਸੀਂ ਮਹਿਸੂਸ ਕਰ ਸਕਦੇ ਹੋ ਕਿ ਤੁਹਾਡੇ ਜੀਵਨ ਸਾਥੀ ਦਾ ਮੂਡ ਆਫ ਹੈ। ਅੱਜ ਤੁਹਾਨੂੰ ਜ਼ਿੰਦਗੀ ਵਿੱਚ ਆਪਣੇ ਖਾਸ ਦੀ ਕਮੀ ਮਹਿਸੂਸ ਹੋ ਸਕਦੀ ਹੈ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ ਨੌ ਤੇ ਭਾਗਸ਼ਾਲੀ ਰੰਗ ਹੈ ਜੀ ਲਾਲ ਤੇ ਉਨਾਬੀ। ਅਗਲੀ ਤੇ ਅਖੀਰਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਿਹਤ ਦੇ ਨਜ਼ਰੀਏ ਤੋਂ ਇਹ ਵਕਤ ਥੋੜਾ ਜਿਹਾ ਠੀਕ ਨਹੀਂ ਹੈ। ਇਸ ਲਈ ਜੋ ਵੀ ਤੁਸੀਂ ਖਾਓ ਉਸ ਦੇ ਪ੍ਰਤੀ ਸਾਵਧਾਨ ਰਹੋ। ਤੁਹਾਡੀ ਗੈਰ ਪਦਾਰਥਵਾਦੀ ਯੋਜਨਾਵਾਂ ਤੁਹਾਡੇ ਧਨ ਨੂੰ ਘੱਟ ਕਰ ਸਕਦੀ ਹੈ। ਗੁਆਂਢੀਆਂ ਨਾਲ ਤੁਹਾਡਾ ਝਗੜਾ ਤੁਹਾਡੇ ਮੂਡ ਤੇ ਹੀ ਖਰਾਬ ਹੋ ਸਕਦਾ ਹੈ, ਪਰੰਤੂ ਇੰਨਾ ਗੁੱਸਾ ਨਾ ਕਰੋ ਕਿਉਂਕਿ ਇਸ ਨਾਲ ਅੱਗ ਹੋਰ ਭੜਕੇਗੀ। ਜੇਕਰ ਤੁਸੀਂ ਸਹਿਯੋਗ ਨਾ ਕਰੋ ਤਾਂ ਕੋਈ ਤੁਹਾਡੇ ਨਾਲ ਝਗੜ ਹੀ ਨਹੀਂ ਸਕਦਾ। ਸਭ ਤੋਂ ਵਧੀਆ ਰਿਸ਼ਤਾ ਬਣਾਈ ਰੱਖਣ ਦੀ ਕੋਸ਼ਿਸ਼ ਕਰੋ। ਤੁਹਾਡੀ ਕੋਈ ਸ਼ਲਾਘਾ ਕਰ ਸਕਦਾ ਹੈ। ਤੁਹਾਡਾ ਵਿਅਕਤੀਤਵ ਅਜਿਹਾ ਹੈ ਕਿ ਜ਼ਿਆਦਾ ਲੋਕਾਂ ਨਾਲ ਮਿਲ ਕੇ ਤੁਸੀਂ ਪਰੇਸ਼ਾਨ ਹੋ ਜਾਂਦੇ ਹੋ ਅਤੇ ਫਿਰ ਆਪਣੇ ਲਈ ਸਮਾਂ ਕੱਢਣ ਦੀ ਕੋਸ਼ਿਸ਼ ਕਰਨ ਲੱਗ ਜਾਂਦੇ ਹੋ। ਇਸ ਲਿਹਾਜ਼ ਨਾਲ ਅੱਜ ਦਾ ਦਿਨ ਤੁਹਾਡੇ ਲਈ ਬਹੁਤ ਹੀ ਉਮੀਦ ਵਾਲਾ ਰਹਿਣ ਵਾਲਾ ਹੈ। ਅੱਜ ਤੁਹਾਨੂੰ ਆਪਣੇ ਲਈ ਸਮਾਂ ਮਿਲੇਗਾ। ਜੀਵਨ ਸਾਥੀ ਦੇ ਨਾਲ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਕਰਨ ਦਾ ਭਰਪੂਰ ਸਮਾਂ ਹੈ। ਹਫ਼ਤੇ ਵਿੱਚ ਛੁੱਟੀ ਵਾਲੇ ਦਿਨ ਤੁਸੀਂ ਆਪਣਾ ਫੋਨ ਵੇਖਣ ਵਿੱਚ ਬਿਜ਼ੀ ਹੋ ਜਾਓਗੇ ਤੇ ਇਹ ਸਮਾਂ ਤੁਹਾਨੂੰ ਚੰਗਾ ਲੱਗੇਗਾ, ਪਰੰਤੂ ਇਸ ਵਾਰ ਆਪਣੇ ਵਿੱਚ। ਅੱਜ ਤੁਹਾਡਾ ਭਾਗਸ਼ਾਲੀ ਨੰਬਰ ਹੈ ਜੀ ਸੱਤ ਤੇ ਭਾਗਸ਼ਾਲੀ ਰੰਗ ਹੈ ਜੀ ਕਰੀਮ ਤੇ ਚਿੱਟਾ। ਸੋ ਦੋਸਤੋ, ਇਹ ਸਨ ਜੀ ਉਹ ਬਾਰਾਂ ਰਾਸ਼ੀਆਂ ਦਾ ਰਾਸ਼ੀਫਲ ਕਿ ਕਿਹਨਾਂ ਕਿਹੜੀਆਂ ਰਾਸ਼ੀਆਂ ਨੂੰ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਵਰਤ ਕੇ ਖੁਸ਼ਹਾਲੀ ਮਿਲ ਸਕਦੀ ਹੈ। ਧੰਨਵਾਦ।